ਬਹੁਤ ਹੀ ਸਤਿਕਾਰਯੋਗ ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਆਸ-ਪਾਸ ਦੇ ਪਿੰਡਾਂ ਦੇ ਸਾਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਇੱਕ ਪਾਸੇ ਆਪ ਸਭ ਜਾਣਦੇ ਹੋ ਕਿ ਦੇਸ਼ ਦੇ ਹਾਲਾਤ ਕੀ ਨੇ। ਅਸੀਂ ਜਿਹੜੀ ਲੜਾਈ ਹੈ ਪਾਕਿਸਤਾਨ ਦੇ ਨਾਲ ਲੜ ਰਹੇ ਹਾਂ, ਸਾਡੇ ਪੁੱਤ, ਸਾਡੇ ਕਿਸਾਨ ਲੜਾਈ ਲੜ ਰਹੇ ਨੇ ਤੇ ਦੂਜੇ ਪਾਸੇ BBMB ਦੇ ਵੱਲੋਂ, BBMB ਦੇ ਚੇਅਰਮੈਨ ਵੱਲੋਂ ਅੱਜ ਸਵੇਰੇ ਸਵੇਰੇ, ਇਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਲੋਕਲ ਬੰਦੇ ਸਾਡੇ ਪਿੰਡਾਂ ਦੇ ਇੱਥੇ ਸੀ, ਉਹਨੇ ਦੱਸਿਆ ਕਿ ਚੇਅਰਮੈਨ ਦੀ ਗੱਡੀ ਆਈ ਹੈ ਤੇ ਫੌਰਨ ਪੰਜਾਬ ਪੁਲਿਸ, ਪੰਜਾਬ ਸਰਕਾਰ ਤੇ ਸਾਡੇ ਲੋਕਲ ਲੋਕ ਅਸੀਂ ਐਕਸ਼ਨ ਚ ਆਏ ਤੇ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਇਹਨਾਂ ਨੂੰ ਨੰਗਲ ਡੈਮ ਦੇ ਉੱਤੇ ਚੜ੍ਹਨ ਨਹੀਂ ਦਿੱਤਾ ਤੇ ਹੁਣ ਅੰਦਰ ਬੈਠੇ ਆ ਸਤਲੁਜ ਸਦਨ 'ਚ। ਇਹਨਾਂ ਨੂੰ ਅਸੀਂ, ਸਾਡਾ ਜਿਹੜਾ ਇਹ ਧਰਨਾ ਇਸ ਕਰਕੇ ਹੈ ਵੀ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਐਦਾਂ ਦੀ ਕਿਹੜੀ ਐਮਰਜੈਂਸੀ ਆ ਗਈ ਹਰਿਆਣੇ 'ਚ? ਤੁਸੀਂ ਕੋਈ ਦੇਖੀ ਹੈ ਕੋਈ ਐਦਾਂ ਦੀ ਫਿਲਮ, ਕੋਈ ਵੀਡੀਓ, ਕੋਈ ਹਰਿਆਣੇ ਤੋਂ ਕੋਈ ਖਬਰ ਕਿ ਹਰਿਆਣੇ ਦੇ ਵਿੱਚ ਪਾਣੀ ਦਾ ਕਾਲ ਪੈ ਗਿਆ ਹੋਵੇ? ਦੇਖੀ ਹੈ? ਇੱਕ ਪਾਸੇ ਪੰਜਾਬ ਪਾਕਿਸਤਾਨ ਦੇ ਨਾਲ ਲੜਾਈ ਲੜ ਰਿਹਾ, ਸਾਡਾ ਦੇਸ਼, ਅਸੀਂ ਪਾਕਿਸਤਾਨ ਦੇ ਖਿਲਾਫ ਲੜਾਈ ਲੜ ਰਹੇ ਹਾਂ, ਰੈੱਡ ਅਲਰਟ ਹੈ ਪੰਜਾਬ ਦੇ ਵਿੱਚ, ਤੇ ਦੂਜੇ ਪਾਸੇ ਪੰਜਾਬ ਦਾ ਪਾਣੀ ਖੋਹਣ ਆ ਗਏ। ਆ ਸਾਡੀ ਬੀਬੀਆਂ ਬੈਠੀਆਂ, ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ, ਪਿੰਡ ਰਾਏਪੁਰ ਪੱਤੀ ਪਾਣੀ ਨਹੀਂ ਹੈ, ਖੇਤੀ ਵਾਲੀ 500 ਕਿੱਲਾ ਸਾਡਾ ਬੇਕਾਰ ਪਿਆ। ਆ ਇੱਥੋਂ ਸਾਡੇ ਨੌਜਵਾਨ ਬੈਠੇ ਆ, ਇਹ ਪਿੰਡਾਂ ਦੇ ਲੋਕ ਬੈਠੇ ਤੇ 1 ਕਿਲੋਮੀਟਰ ਦੇ ਪਿੱਛੇ ਪਿੰਡ ਹੈ ਭਮੌਰ ਸਾਹਿਬ, ਬਾਰ, ਸਵਾਮੀਪੁਰ ਖੇੜਾ, ਪਾਣੀ ਹੈ ਨਹੀਂ ਸਾਡੇ ਕੋਲ। ਆ ਚੰਗੜ ਦੇ ਲੋਕ ਬੈਠੇ ਇੱਥੇ, ਪਿੰਡ ਕਾਹੀਵਾਲ, ਪਹਾੜਪੁਰ, ਸਿੰਬਰਵਾਲ ਤੋਂ ਸਾਰੇ ਆਏ ਨੇ, ਪਾਣੀ ਨਹੀਂ ਹੈਗਾ ਸਾਡੇ ਕੋਲ। ਅਸੀਂ ਤਾਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ। ਪਹਿਲੀ ਵਾਰੀ ਸਾਡੇ ਇਲਾਕੇ ਨੂੰ ਪਾਣੀ ਮਿਲ ਰਿਹਾ ਤੇ ਖੋਹਣ ਆ ਗਏ। ਕਿੱਥੇ ਜਾਈਏ ਅਸੀਂ? ਸਾਡੀ ਜ਼ਮੀਨਾਂ, ਸਾਡੀਆਂ ਨਹਿਰਾਂ ਸਾਡੇ ਬਜ਼ੁਰਗਾਂ ਨੇ ਬਣਾਈਆਂ, ਸਾਡਾ ਸ਼ਹਿਰ ਉਜਾੜ ਕੇ ਰੱਖ ਦਿੱਤਾ। ਤੇ ਹਰ ਵਾਰੀ ਅਸੀਂ, ਇਹ ਸਾਡਾ ਆਕਰੋਸ਼ ਵੀ ਹੈ ਤੇ ਇਹਨੂੰ ਚੇਤਾਵਨੀ ਵੀ ਹੈ ਵੀ ਤੁਸੀਂ ਅੱਗ ਨਾਲ ਨਾ ਖੇਡੋ। ਇਤਿਹਾਸ ਦੇਖ ਲਓ, ਪਾਣੀਆਂ ਦੇ ਪਿੱਛੇ ਪੰਜਾਬ 'ਚ ਬਹੁਤ ਸ਼ਹਾਦਤਾਂ ਹੋਈਆਂ ਤੇ ਪੰਜਾਬ ਦੇ ਵਿੱਚ ਕਈ ਜਾਨਾਂ ਗਈਆਂ। ਤੁਸੀਂ ਐਦਾਂ ਦੇ ਮੌਕੇ ਦੇ ਉੱਤੇ ਆ ਕੇ ਜਿਹੜੀ ਅੱਜ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਸਾਫ਼ ਦੱਸਦਾ ਹੈ ਕਿ ਤੁਹਾਡੇ ਜਿਹੜੇ ਇਰਾਦੇ ਆ ਪਾਕਿਸਤਾਨ ਦੇ ਨਾਲ ਮਿਲੇ ਹੋਏ ਆ, ਤੁਸੀਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ। ਕੋਈ ਹਾਈ ਕੋਰਟ ਦਾ ਆਰਡਰ ਨਹੀਂ ਹੈ। ਹਾਈ ਕੋਰਟ ਦੇ ਆਰਡਰ ਨੇ ਇਹ ਕਿਹਾ ਕਿ ਤੁਸੀਂ ਜਿਹੜਾ 2 ਤਰੀਕ ਦਾ ਆਰਡਰ ਉਹ ਇੰਪਲੀਮੈਂਟ ਕਰੋ। 2 ਤਰੀਕ ਦਾ ਆਰਡਰ ਹੀ ਜਦੋਂ ਹੈ ਹੀ ਨਹੀਂ, ਤਾਂ ਕਿਹੜਾ ਹਾਈ ਕੋਰਟ ਦਾ ਆਰਡਰ ਹੈ?
ਤੇ ਸਭ ਤੋਂ ਵੱਧ ਤਾਂ ਜਿਹੜੀ ਹੈ, ਤੁਹਾਨੂੰ ਇਸ ਵਕਤ ਦੇਸ਼ ਦੇ ਹਾਲਾਤ ਪਤਾ ਹੋਣੇ ਚਾਹੀਦੇ, ਪੰਜਾਬ ਦੇ ਹਾਲਾਤ ਪਤਾ ਹੋਣੇ ਚਾਹੀਦੇ। ਸਾਡੇ ਸਾਥੀ, ਤੇ ਮੈਂ ਸਲਾਮ ਕਰਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਥੇ ਹਰ ਪਿੰਡ ਦੇ ਸਰਪੰਚ ਆ ਰਹੇ ਆ। ਇਹ ਕੋਈ ਆਮ ਆਦਮੀ ਤੇ ਲਾਹਨਤ ਹੈ ਹਜੇ ਵੀ ਸਾਡੇ ਇਲਾਕੇ ਦੇ ਉਹਨਾਂ ਲੀਡਰਾਂ ਲਈ ਜਿਹੜੇ ਇੱਥੇ ਪਹੁੰਚੇ ਨਹੀਂ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਉੱਦਾਂ ਤੁਸੀਂ ਹਰ ਵੇਲੇ ਕਦੀ ਕੁਝ ਹੋ ਜਾਵੇ ਧਰਨੇ ਲਾਉਂਦੇ ਹੋ ਵੀਡੀਓ, ਅੱਜ ਤੁਹਾਨੂੰ ਲਾਹਨਤ ਹੈ ਤੁਹਾਨੂੰ। ਇਹ ਕੋਈ ਆਮ ਆਦਮੀ ਪਾਰਟੀ ਦਾ ਨਹੀਂ ਹੈ, ਅਸੀਂ ਆਪਣੇ ਇਲਾਕੇ ਦੀ ਲੜਾਈ ਲੜ ਰਹੇ ਹਾਂ। ਤੁਹਾਡੀ 75 ਸਾਲਾਂ ਦੀ ਨਾਕਾਮਯਾਬੀ ਹੈ, ਨੰਗਲ ਸ਼ਹਿਰ ਨੂੰ ਤੁਸੀਂ ਪੀਣ ਵਾਲਾ ਪਾਣੀ ਨਹੀਂ ਦੇ ਸਕੇ। ਤੁਹਾਡੇ ਮੈਂ ਵਿਧਾਨ ਸਭਾ 'ਚ ਬੋਲਿਆ, ਪਿੰਡ ਹੈ, ਜਾ ਕੇ ਦੇਖ ਰਹੇ ਹੋ ਕੀਰਤਪੁਰ ਸਾਹਿਬ ਤੇ 50 ਮੀਟਰ ਤੇ ਨਹਿਰ ਲੰਘਦੀ ਹੈ, 50 ਮੀਟਰ ਤੇ। ਉਸ ਪਿੰਡ ਨੂੰ ਹੁਣ ਪਾਣੀ ਦੇ ਦੇ, ਪਾਈਪ ਆ ਗਏ ਤੇ ਉਦਘਾਟਨ ਕਰਕੇ ਸ਼ੁਰੂ ਕਰ ਜਿਹੜੀ ਪਾਣੀ ਪਹੁੰਚਿਆ, ਉਹ ਸਾਰੇ ਲੋਕ ਇੱਥੇ ਪਹੁੰਚ ਰਹੇ। ਸਾਡੇ ਮੁੱਖ ਮੰਤਰੀ ਸਾਹਿਬ ਨੰਗਲ ਲਈ ਰਵਾਨਾ ਹੋ ਚੁੱਕੇ ਨੇ। ਅਗਲੇ 20-25 ਮਿੰਟਾਂ ਦੇ ਵਿੱਚ ਉਹ ਵੀ ਇੱਥੇ ਪਹੁੰਚਣਗੇ। ਜਦੋਂ ਤੱਕ ਆ ਕੇ ਉਹ ਸਾਡੇ ਜਰਨੈਲ ਨੇ ਜੋ ਸਾਨੂੰ ਫੈਸਲਾ ਦੇਣਗੇ, ਉਦੋਂ ਤੱਕ ਅਸੀਂ ਇਸ ਗੇਟ ਨੂੰ ਬੰਦ ਕਰਤਾ। ਜਿਹੜੇ ਬਾਕੀ ਦੋ ਗੇਟ ਆ, ਉੱਥੇ ਗੱਡੀਆਂ ਲਾ ਦਿੱਤੀਆਂ। ਸਾਡੀ ਇਹਨਾਂ ਨਾਲ ਕੋਈ ਨਿੱਜੀ ਲੜਾਈ ਨਹੀਂ, ਪਰ ਹਾਂ ਸਾਨੂੰ ਇਸ ਗੱਲ ਦੀ ਤਕਲੀਫ ਹੈ ਕਿ ਸਾਡੇ ਪਿੰਡਾਂ ਦਾ ਕਦੀ ਹਾਲ ਨਹੀਂ ਪੁੱਛਿਆ। ਸਾਡੇ ਪੰਜਾਬ ਨੂੰ ਪਹਿਲੀ ਵਾਰੀ ਪਾਈਪਲਾਈਨਾਂ ਪੈ ਰਹੀਆਂ ਸਾਡੇ ਆਪਣੇ ਪਿੰਡਾਂ 'ਚ। ਅਸੀਂ ਜਿਹੜਾ ਧਰਤੀ ਹੇਠਲਾ ਪਾਣੀ ਯੂਜ਼ ਕਰ ਕਰਕੇ, ਇਸਤੇਮਾਲ ਕਰਕੇ ਪੰਜਾਬ ਨੂੰ ਖੋਖਲਾ ਕਰਤਾ। ਅੱਜ ਜਦੋਂ ਸਾਨੂੰ ਇਹ ਹੋ ਰਿਹਾ ਤਾਂ ਅਸੀਂ ਪੰਜਾਬ ਦੇ ਹੱਕਾਂ ਦੇ ਉੱਤੇ ਪਹਿਰਾ ਦੇਵਾਂਗੇ। ਮੈਂ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਇਸ ਜਿਹੜੀ ਤਾਦਾਦ ਹੈ ਇਹਨੂੰ ਹੋਰ ਵੱਡੀ ਕਰਨਾ ਹੈ, ਇਸ ਲੜਾਈ ਨੂੰ ਲੜਨਾ ਹੈ। ਪੰਜਾਬ ਦੀ ਵੀ ਲੜਾਈ ਹੈ ਤੇ ਸਾਡੇ ਇਲਾਕੇ ਦੀ ਤਾਂ ਖਾਸ ਕਰਕੇ ਲੜਾਈ ਹੈ, ਸਾਡੇ ਪਿੰਡਾਂ ਦੀ ਲੜਾਈ ਹੈ। ਇਹ ਕੋਈ ਹਰਜੋਤ ਬੈਂਸ ਕੋਈ ਨਿੱਜੀ ਲੜਾਈ ਨਹੀਂ ਲੜਦੀ, ਇਹ ਸਾਡੇ ਪਿੰਡਾਂ ਦੀ, ਸਾਡੇ ਇਲਾਕਿਆਂ ਦੀ ਲੜਾਈ ਹੈ। ਅਸੀਂ ਇੱਥੇ ਪਾਈਪਲਾਈਨਾਂ ਪਵਾ ਕੇ ਆਪਣੇ ਇਲਾਕੇ 'ਚ ਪਾਣੀ ਦੇਣਾ ਤੇ ਨੰਗਲ ਸ਼ਹਿਰ ਨੂੰ ਕਦੀ 50 ਸਾਲ 'ਚ ਉੱਜੜਦਾ ਦੇਖਿਆ ਕੋਈ ਸ਼ਹਿਰ? ਇਕਲੌਤਾ ਦੁਨੀਆ ਦੇ ਉੱਤੇ ਮਿਸਾਲ ਵਾਲਾ ਸ਼ਹਿਰ ਹੈ ਜਿਹੜਾ 50 ਸਾਲ ਪਹਿਲਾਂ ਬਣਿਆ ਤੇ 50 ਸਾਲ 'ਚ ਉਜੜ ਗਿਆ। ਬੂਟਾ ਤੱਕ ਨਹੀਂ ਲਾਉਣ ਦਿੰਦੇ ਕੋਈ। ਸਭ ਤੋਂ ਵੱਡੀ ਏਸ਼ੀਆ ਦੀ ਵਰਕਸ਼ਾਪ, ਕਿਉਂ ਸਾਡੇ ਬੱਚਿਆਂ ਨੂੰ ਨੌਕਰੀ ਨਾ ਮਿਲੇ? ਕਿਉਂ ਇੱਥੇ ਸਾਰੇ ਹਰਿਆਣੇ ਦੇ ਭਰਤੀ ਕੀਤੇ ਹੋਏ ਆ? ਕਿੰਨਾ ਕੁਝ ਹੋ ਸਕਦਾ। ਸਿਨੇਮਾ ਸੀ ਉਹ ਭੰਨ ਕੇ ਰੱਖਤਾ, ਮਲਬਾ ਬਣਾਤਾ, ਇੰਨੇ ਖੰਡਰ, ਇੰਨੀ ਚੀਜ਼ਾਂ, ਤੇ ਜੋ ਹੈ ਉਹਨਾਂ ਦੇ ਉੱਤੇ ਸਿਰਫ ਤੁਹਾਡਾ ਹੱਕ ਹੈ। BBMB ਦੀ ਇਮਾਰਤਾਂ ਨੂੰ ਆਮ ਲੋਕਾਂ ਲਈ ਖੋਲ੍ਹਿਆ ਜਾਵੇ। ਜਿਹੜੇ ਬੇਘਰ ਹੈ, ਜਿਹੜੇ ਤੁਹਾਡੇ, ਜੇਕਰ ਉਹ ਕੁਆਟਰ ਤੁਹਾਡੇ ਕਿਸੇ ਕੰਮ ਦੇ ਨਹੀਂ, ਸਾਡੇ ਜਿਹੜੇ ਨੰਗਲ ਸ਼ਹਿਰ ਦੇ ਬੇਘਰੇ ਲੋਕ ਉਹਨਾਂ ਨੂੰ ਦਿੱਤੇ ਜਾਣ। ਕੋਈ ਤਾਂ ਆਵੇ। ਇਹ ਲੜਾਈ ਹੈ। ਇਸ ਕਰਕੇ ਮੇਰੀ ਬੇਨਤੀ ਹੈ ਨੰਗਲ ਦੇ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਤੇ ਆਸ-ਪਾਸ ਦੇ ਪਿੰਡਾਂ ਨੂੰ, ਆਓ ਲੜੀਏ ਆਪਾਂ, ਇਸ ਲੜਾਈ ਨੂੰ ਲੜੀਏ। ਜਨਤਾ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਆਪਾਂ ਜਿੱਤਾਂਗੇ। ਬਹੁਤ ਬਹੁਤ ਧੰਨਵਾਦ ਜੀ। ਆਪਾਂ ਜਦੋਂ ਤੱਕ ਸਾਡੇ ਲੀਡਰ ਆ ਰਹੇ ਆ, ਆਪਾਂ ਇੱਥੇ ਰਹਿਣਾ।